ਮੋਰਚੇ ਦੇ 100 ਦਿਨ ਪੂਰਾ ਹੋਣ ਦੇ ਉੱਤੇ ਵੱਖ-ਵੱਖ ਪਿੰਡਾਂ ਚੋਂ, ਵੱਖ-ਵੱਖ ਰਾਜਾਂ ਚੋਂ ਪਹੁੰਚੇ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 100 ਦਿਨਾਂ ਦਾ ਪੀਰੀਅਡ ਜਿਵੇਂ ਤੁਸੀਂ ਸਾਰਿਆਂ ਨੇ ਹੱਡੀਂ ਹੰਢਾਇਆ, ਦਿਨ ਰਾਤ ਸਾਡੀਆਂ ਹੱਕੀ ਤੇ ਵਾਜਬ ਮੰਗਾਂ ਦੇ
ਨਵੀਂ ਫਾਈਲ ਹੈ,
ਉੱਤੇ ਖੜ ਕੇ ਅੰਦੋਲਨ ਨੂੰ ਵੱਖ-ਵੱਖ ਰੂਪ ਦਿੱਤੇ।
ਬੰਦ ਕਰ ਦਿੰਦਾ ਨਾ, ਨਵੇਂ ਸਿਰੇ ਤੋਂ ਚਲਾਉਣਾ ਜਿਹੜੀ ਨਵੀਂ ਸਪੀਚ।
ਇਹ ਅੰਦੋਲਨ ਨੂੰ ਜਿੱਥੇ ਅਸੀਂ ਮੰਗਾਂ ਦੀ ਪ੍ਰਾਪਤੀ ਲਈ ਵੱਖ-ਵੱਖ ਰੂਪ ਦੇ ਰਹੇ ਸੀ, ਤਾਂ ਸਾਡੇ ਵਿਰੋਧੀ ਲੋਕ ਇਸ ਅੰਦੋਲਨ ਨੂੰ ਬੀਜੇਪੀ ਦਾ, ਕਾਂਗਰਸ ਦਾ, ਆਮ ਆਦਮੀ ਦਾ ਤੇ ਕੁਝ ਨਿੱਜਵਾਦੀਆਂ ਦਾ ਅੰਦੋਲਨ ਕਹਿ ਕੇ ਭੰਡ ਰਹੇ ਸਨ। ਪਰ ਅੱਜ ਲੋਕਾਂ ਦੀ, ਉਹਨਾਂ ਦੀ ਵੀ ਜਿਹੜੇ ਇਹਨੂੰ ਭੰਡ ਰਹੇ ਸੀ ਜਾਂ ਜਿਨ੍ਹਾਂ ਦੇ ਖਿਲਾਫ ਇਹ ਅੰਦੋਲਨ ਖੜਾ ਕੀਤਾ, ਜਿਹੜੀ ਹਕੂਮਤ ਤੋਂ ਆਪਣੀਆਂ ਮੰਗਾਂ ਦੀ ਪ੍ਰਾਪਤੀ ਲਈ ਅੰਦੋਲਨ ਸ਼ੁਰੂ ਕਰਿਆ ਸੀ, ਉਹਨਾਂ ਤੋਂ ਵੀ ਅੱਜ ਉਹਨਾਂ ਦੀ ਜ਼ੁਬਾਨ ਦੇ ਵਿੱਚ ਤੁਹਾਡੇ ਅੰਦੋਲਨ ਪ੍ਰਤੀ ਜੋ ਸ਼ਬਦ ਨਿਕਲ ਕੇ ਬਾਹਰ ਆ ਰਹੇ ਨੇ, ਤਾਂ ਉਹਨਾਂ ਦੇ ਸ਼ਬਦ ਇਹ ਦਰਸਾ ਰਹੇ ਨੇ ਕਿ ਤੁਹਾਡਾ ਅੰਦੋਲਨ ਜਿੱਤ ਵਾਲੇ ਪਾਸੇ ਨੂੰ ਵਧ ਰਿਹਾ ਹੈ। ਸ੍ਰੀ ਅਕਾਲ। ਇਹ ਕਿਉਂ ਕਹਿੰਦੇ ਆ ਜਿੱਤ ਵਾਲੇ ਪਾਸੇ ਨੂੰ ਵਧ ਰਿਹਾ ਹੈ? ਬੀਜੇਪੀ ਦੇ ਲੀਡਰਾਂ ਦੀ ਬੌਖਲਾਹਟ, ਉਹਨਾਂ ਲੀਡਰਾਂ ਦੀ ਬੌਖਲਾਹਟ ਜਿਨ੍ਹਾਂ ਦੀ ਪਾਰਟੀ ਦਾ ਪ੍ਰਧਾਨ ਮੰਤਰੀ ਇਹ ਕਹਿ ਕੇ ਛਾਤੀ ਤੇ ਹੱਥ ਮਾਰਦਾ ਸੀ ਕਿ 56 ਇੰਚ ਦੀ ਛਾਤੀ ਆ, ਸਾਡੇ ਕੋਈ ਮੂਹਰੇ ਖੜਨ ਵਾਲਾ ਨਹੀਂ ਹੈ। ਤੇ ਉਸ ਪ੍ਰਧਾਨ ਮੰਤਰੀ ਤੋਂ ਮੰਗਾਂ ਦੀ ਪ੍ਰਾਪਤੀ ਕਰਾਉਣ ਖਾਤਰ ਤੁਸੀਂ ਲੋਕ ਉਹ ਲੋਕਾਂ 'ਚ ਗਿਣੇ ਗਏ ਹੋ ਜਿਨ੍ਹਾਂ ਨੇ ਇਹ ਕਿਹਾ ਕਿ ਇਸ ਨੂੰ ਬਰੀ ਨਹੀਂ ਕੀਤਾ ਜਾ ਸਕਦਾ ਚੋਣਾਂ ਵੇਲੇ ਆ ਕੇ, ਜਿਹਨੇ ਦਿੱਲੀ ਦੀਆਂ ਬਰੂਹਾਂ ਤੇ 700 ਤੋਂ ਉੱਪਰ ਸਾਡੇ ਭੈਣ ਭਰਾਵਾਂ ਨੂੰ ਸ਼ਹੀਦ ਕੀਤਾ, ਲਖੀਮਪੁਰ ਦੇ ਵਿੱਚ 4 ਕਿਸਾਨਾਂ ਨੂੰ ਲੱਤੜ ਕੇ ਮਾਰਿਆ, ਪੰਜਵੇਂ ਪੱਤਰਕਾਰ ਨੂੰ ਮਾਰਿਆ ਤੇ ਇਸ ਬਾਰਡਰ ਦੇ ਉੱਤੇ ਸ਼ੁਭਕਰਨ ਦਾ ਗੋਲੀ ਦੇ ਨਾਲ ਕਤਲ ਕੀਤਾ। ਇਸ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਇਸ ਨਾਲ ਓਨਾ ਸਮਾਂ ਲੜਾਈ ਲੜਾਂਗੇ ਜਦੋਂ ਤੱਕ ਸਾਡੇ ਉਹਨਾਂ ਸ਼ਹੀਦਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਤਾਂ ਇਸ ਗੱਲ ਨੇ ਇਹ ਵੀ ਸਾਬਤ ਕਰ ਦਿੱਤਾ, ਇਸ ਅੰਦੋਲਨ ਨੇ, ਜਿਹੜੇ ਲੋਕ ਕਹਿੰਦੇ ਸੀ ਮੋਦੀ ਦੀ ਉਸ ਕੁਰਕੀ ਤੋਂ, 56 ਇੰਚ ਦੀ ਛਾਤੀ ਦੀ ਕੁਰਕੀ ਤੋਂ ਡਰਦੇ ਸੀ, ਇਹ ਕਹਿੰਦੇ ਸੀ ਅੰਦੋਲਨ ਤਾਂ 30 30 40 40 ਸਾਲਾਂ ਬਾਅਦ ਖੜੇ ਹੁੰਦੇ ਨੇ। ਅੱਜ ਉਹ ਲੋਕ ਵੀ ਤੁਹਾਡੇ ਦਿੱਤੇ ਸੱਦਿਆਂ ਦੇ ਮੁਤਾਬਕ ਪ੍ਰੋਗਰਾਮਾਂ ਨੂੰ ਲਾਗੂ ਕਰ ਰਹੇ ਨੇ। ਠੀਕ ਹੈ ਗੱਲ, ਪਰ ਉਹ ਵੀ ਘਬਰਾਏ ਹੋਏ ਸੀ। ਅੱਜ ਉਹਨਾਂ ਨੂੰ ਇਹ ਗੱਲ ਮੰਨਣੀ ਪੈ ਗਈ ਵੀ ਅੰਦੋਲਨ ਜੇ ਖੜਾ ਕਰਨਾ ਚਾਹਣ ਲੋਕ, ਜੇ ਉਹਨਾਂ ਦੀ ਅਗਵਾਈ ਠੀਕ ਦਿਸ਼ਾ ਵਿੱਚ ਕਰਨਾ ਮੋਰਚੇ ਚਾਹਣ, ਅੰਦੋਲਨ ਖੜੇ ਕੀਤੇ ਜਾ ਸਕਦੇ ਐ ਤੇ ਮੰਗਾਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ। ਅੱਜ ਇਸ ਅੰਦੋਲਨ ਨੇ ਭਾਰਤ ਦੀ ਹਕੂਮਤ ਦੀ ਹਾਲਤ ਜਿਵੇਂ ਇੱਕ ਜ਼ਹਿਰੀਲੇ ਸੱਪ ਦੀ ਹਾਲਤ ਹੁੰਦੀ ਹੈ, ਉਹ ਸੱਪ ਇੱਕ ਵਾਰੀ ਹੰਕਾਰੀ ਮੂਡ ਦੇ ਵਿੱਚ ਹੁੰਦਾ ਹੈ, ਜਦੋਂ ਉਹ ਸੱਪ ਦੀ ਕੰਗਰੋੜ ਤੋੜ ਦਿੰਦਾ ਕੋਈ ਕੰਗਰੋੜ, ਫਿਰ ਉਹ ਕੰਗਰੋੜ ਤੋੜੇ ਸੱਪ ਵਰਗੀ ਹਾਲਤ ਬੀਜੇਪੀ ਦੀ ਤੁਸੀਂ ਬਣਾਉਣ ਦੇ ਵਿੱਚ ਕਾਮਯਾਬ ਹੋਇਓ, ਇਹ ਕੋਈ ਦੋ ਰਾਵਾਂ ਨਹੀਂ। ਇਹ ਗੱਲ ਭਲੀ ਭਾਂਤ ਸਮਝ ਲੈਣੀ ਚਾਹੀਦੀ ਹੈ। ਜਿਹੜੇ ਲੋਕ ਹਾਲੇ ਵੀ ਇਹ ਸਮਝੀ ਬੈਠੇ ਹੈ ਵੀ ਸ਼ਾਇਦ ਜੇ ਬੀਜੇਪੀ ਦੀ ਮੁੜ ਵਾਪਸੀ ਹੁੰਦੀ ਹੈ ਵੀ ਅੰਦੋਲਨ ਨੂੰ ਖਿਲਾਰ ਦੂਗਾ, ਅੰਦੋਲਨ ਨੂੰ ਪੱਟ ਦੂਗਾ, ਨਹੀਂ ਪੱਟ ਸਕਦਾ ਅੰਦੋਲਨ ਨੂੰ ਵੀਰੋ। ਕੰਗਰੋੜ ਟੁੱਟੀ ਵਾਲੇ ਸੱਪ ਦੁਬਾਰਾ ਡੰਗ ਮਾਰਨ ਦੀ ਹਾਲਤ ਵਿੱਚ ਨਹੀਂ ਹੁੰਦੇ। ਇਹ ਗੱਲ ਇਤਿਹਾਸ ਸਾਬਤ ਕਰੇਗਾ। ਜਿਹੜੀ ਮਰਜ਼ੀ ਸਰਕਾਰ ਬਣ ਕੇ ਰਾਜ ਤੇ ਆ ਕੇ ਕੁਰਸੀ ਤੇ ਬੈਠੇ, ਪਰ ਅਸੀਂ ਤੁਹਾਡੇ ਅੱਜ ਦੇ ਨਾਰਿਆਂ ਤੋਂ, ਇਸ ਸਟੇਜ ਦੇ ਥੱਲੋਂ ਵੱਜਦੇ ਨਾਰਿਆਂ ਤੋਂ ਇਹ ਜਾਇਜ਼ਾ ਬਣਾਉਣੇ ਆ ਕਿ ਇਹ ਘੋਲ ਓਨੀ ਦੇਰ ਤੱਕ ਅੱਗੇ ਹੀ ਵਧੂਗਾ ਜਿੰਨਾ ਚਿਰ ਅਸੀਂ ਮੰਗਾਂ ਦੀ ਪ੍ਰਾਪਤੀ ਨਹੀਂ ਕਰ ਲੈਂਦੇ। ਸੋ ਆਸ ਹੈ ਵੀਰੋ, ਤੁਸੀਂ ਜਿਸ ਤਰ੍ਹਾਂ ਆ ਚੋਣਾਂ ਦੇ ਦਿਨਾਂ ਦੇ ਵਿੱਚ ਚਾਰੇ ਬਾਰਡਰਾਂ ਦੇ ਉੱਤੇ ਠਾਠਾਂ ਮਾਰਦਾ ਇਕੱਠ ਕਰਨ ਦੇ ਵਿੱਚ ਕਾਮਯਾਬ ਹੋਏ ਹੋ, ਤਾਂ ਕੋਈ ਵੀ ਦੁਨੀਆ ਦੀ ਤਾਕਤ ਤੁਹਾਡੀਆਂ ਮੰਗਾਂ ਮਸਲੇ ਦਿੱਤੇ ਤੋਂ ਬਿਨਾਂ ਇਸ ਘੋਲ ਨੂੰ ਰੋਕਣ ਦੇ ਵਿੱਚ ਕਾਮਯਾਬ ਨਹੀਂ ਹੁੰਦੀ। ਇਸ ਗੱਲ ਦਾ ਭਰੋਸਾ ਤੁਹਾਡੇ ਏਕੇ ਦੇ ਸਬੂਤ ਤੋਂ ਹੋਏਗਾ। ਸੋ ਮੈਂ ਤੁਹਾਡੇ ਨਾਲ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਬੀਜੇਪੀ ਦੇ ਉਹਨਾਂ ਲੀਡਰਾਂ ਨੂੰ ਇੱਕ ਗੱਲ ਦਾ ਸੁਨੇਹਾ ਅੱਜ ਵੀ ਸਟੇਜ ਤੋਂ ਦੇਣਾ ਚਾਹੁੰਦਾ ਕਿ ਖਬਰਦਾਰ ਹੋ ਜੋ ਖਬਰਦਾਰ। ਇਹ ਉਹ ਲੋਕ ਨੇ ਜਿਨ੍ਹਾਂ ਬਾਰੇ ਇੱਕ ਸ਼ਾਇਰ ਲਿਖਦਾ ਹੈ, ਜਿਨ੍ਹਾਂ ਬਾਰੇ ਇੱਕ ਸ਼ਾਇਰ ਲਿਖਦਾ ਹੈ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਛੱਲ ਬੰਨ ਲਾਇਆ ਨਹੀਂ ਰੁਕਦੀ, ਹਰ ਮੱਥਾ ਫੱਟੜ ਝੁਕਦਾ ਨਹੀਂ ਹੁੰਦਾ, ਇੱਕ ਦਿਨ ਇਨਸਾਫ ਲੈਣ ਦੇ ਵਿੱਚ ਕਾਮਯਾਬ ਹੁੰਦਾ ਹੈ। ਸੋ ਵੀਰੋ, ਤੁਹਾਡੇ ਪ੍ਰਬੰਧਾਂ ਵਿੱਚ ਬੜੀਆਂ ਤੋਟਾਂ ਰਹੀਆਂ ਹੋਣਗੀਆਂ, ਇਸ ਗੱਲ ਦੀ ਖਿਮਾ ਚਾਹੁੰਦੇ ਹਾਂ ਕਿਉਂਕਿ ਸਮਾਂ ਅਸੀਂ ਤੁਹਾਡੇ ਕਹਿਣ ਮੁਤਾਬਕ ਸਟੇਜ ਤੋਂ ਜ਼ਿਆਦਾ ਲੈ ਗਏ। ਪਰ ਬੈਠੋ, ਸਾਥ ਦਿਓ, ਕਿਉਂਕਿ ਕੁਝ ਬੁਲਾਰੇ ਰਹਿੰਦੇ ਆ ਜਿਨ੍ਹਾਂ ਨੇ ਅਗਲੇ ਪ੍ਰੋਗਰਾਮ ਦਾ ਐਲਾਨ ਕਰਨਾ ਹੈ। ਮੈਂ ਇੰਨੀਆਂ ਗੱਲਾਂ ਕਰਕੇ ਹੋਰ ਬਹੁਤ ਕੁਝ ਬੋਲਿਆ ਜਾ ਸਕਦਾ ਸੀ, ਤੁਹਾਤੋਂ ਖਿਮਾ ਲੈਣੀ ਚਾਹੁੰਦਾ ਤੇ ਆਸ ਕਰਦਾ ਕਿ ਪਿੰਡ ਪਿੰਡ ਜਾ ਕੇ ਇਹ ਹਕੂਮਤ ਦੇ ਖਿਲਾਫ ਪੂਰੇ ਜੋਸ਼ੋ ਖਰੋਸ਼ ਦੇ ਨਾਲ ਘਰਾਂ ਚੋਂ ਬਾਹਰ ਨਿਕਲੋ, ਡਰਨ ਦੀ ਲੋੜ ਨਹੀਂ, ਜਿੱਤ ਤੁਹਾਡੇ ਪੈਰ ਚੁੰਮੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਹਿਬ। ਹੁਣ ਮੈਂ ਬੇਨਤੀ ਕਰਾਂਗਾ।